ਦਿਨ ਰਹਿ ਗਏ, ਜੇ ਨਹੀਂ ਹੁੰਦਾ ਨਾ ਕੋਈ ਪ੍ਰਬੰਧ, ਤੂੰ ਐ ਕਰ, ਆਪਣਾ ਟਰੈਕਟਰ ਵੇਚ ਦੇ।
ਓਏ ਐ ਕਿਵੇਂ ਵੇਚਦੇ ਆ ਟਰੈਕਟਰ ਆਪਣਾ? ਉਹ ਤਾਂ ਮੇਰੇ ਬਾਪ ਦੀ ਆਖਰੀ ਨਿਸ਼ਾਨੀ ਆ।
ਫਿਰ ਕੋਈ ਤਾਂ ਹੀਲਾ ਕਰਨਾ ਹੀ ਪਊ, ਸ਼ਰੀਕਾਂ ਨੂੰ ਕੀ ਮੂੰਹ ਦਿਖਾਵਾਂਗੇ?
ਚਲ ਠੀਕ ਹੈ ਕਰਤਾਰਪੁਰੇ, ਜੇ ਤੂੰ ਬਹੁਤਾ ਕਹਿੰਦੀ ਆ ਤਾਂ ਵੇਚ ਆਉਣਾ ਮੈਂ ਆਪਣਾ ਟਰੈਕਟਰ ਵੀ।
ਪਹਿਲਾਂ ਛੋਟੀ ਭੈਣ ਵਿਆਹੀ, ਫੇਰ ਬੈਂਕ ਦੀ ਕਿਸ਼ਤ ਵੀ ਲਾਹੀ। ਨਹੀਂ ਲੱਥਿਆ ਸਿਰ ਤੋਂ ਕਰਜ਼ਾ, ਮਿੱਟੀ ਵਿੱਚ ਮਿੱਟੀ ਹੋ ਕੇ। ਨਾ ਲੱਥਿਆ ਸਿਰ ਤੋਂ ਕਰਜ਼ਾ, ਮਿੱਟੀ ਵਿੱਚ ਮਿੱਟੀ ਹੋ ਕੇ। ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਪੁੱਤ ਵਰਗਾ ਫੋਰਡ ਟਰੈਕਟਰ।
ਹਾਂ ਵੀ ਸੱਜਣ ਸਿਆਂ, ਮੇਰੇ ਪੈਸੇ ਦੇਣੇ ਆ ਜਾਂ ਫਿਰ?
ਉਹ ਪਰ ਤੂੰ ਥੋੜਾ ਸਬਰ ਤਾਂ ਕਰ, ਨਾਲੇ ਤੈਨੂੰ ਪਤਾ ਤਾਂ ਹੈ ਅਜੇ ਕੱਲ ਹੀ ਛੋਟੀ ਭੈਣ ਦਾ ਵਿਆਹ ਕਰਕੇ ਹਟਿਆ।
ਓਏ ਪਤਾ, ਸਾਰਾ ਪਤਾ ਮੈਨੂੰ ਬਈ ਛੋਟੀ ਭੈਣ ਦਾ ਵਿਆਹ ਕਰਕੇ ਹਟਿਆ।
ਸਭ ਯਾਦ ਨੇ ਮੈਨੂੰ, ਉਹ ਪਰ ਤੂੰ ਥੋੜਾ ਸਬਰ ਤਾਂ ਰੱਖ। ਓਏ ਫੇਰ ਵੀ ਯਾਰ ਆਪਾਂ ਜੱਟ ਭਾਈ ਆ।
ਜੱਟ? ਓਏ ਜੱਟ ਤੂੰ ਕਿਹੜੇ ਪਾਸੇ ਰਹਿ ਗਿਆ? ਓਏ ਜੱਟ ਤਾਂ ਜ਼ਮੀਨਾਂ ਨਾਲ ਹੁੰਦੇ ਆ। ਓਏ ਨਾ ਤੇਰੇ ਕੋਲੇ ਜ਼ਮੀਨ ਆ ਤੇ ਨਾ ਟਰੈਕਟਰ। ਓਏ ਹਾਂ ਸੱਚ, ਜਦੋਂ ਤੇਰੇ ਕੋਲੇ ਟਰੈਕਟਰ ਹੀ ਨਹੀਂ ਰਿਹਾ ਤਾਂ ਤੂੰ ਫਿਰ ਇਹਨਾਂ ਸੰਦਾਂ ਦਾ ਕੀ ਕਰਨਾ? ਓਏ ਮੇਰੀ ਮੰਨ, ਇਹ ਸਾਰੇ ਸੰਦ ਮੈਨੂੰ ਦੇ ਦੇ।
ਠੀਕ ਹੈ ਸਰਦਾਰਾ, ਜੇ ਇਹਨਾਂ ਸੰਦਾਂ ਨਾਲ ਤੇਰੇ ਪੈਸੇ ਪੂਰੇ ਹੁੰਦੇ ਆ ਤਾਂ ਲੈ ਜਾ ਇਹ ਸਾਰੇ ਸੰਦ।
ਓਏ ਸੰਦ ਲੈ ਕੇ ਪੈਸੇ ਕਿੱਥੇ ਪੂਰੇ ਹੋ ਜਾਣਗੇ ਸੱਜਣ ਸਿਆਂ? ਓਏ ਇਹਨਾਂ ਸੰਦਾਂ ਨਾਲ ਤਾਂ ਵਿਆਜ ਹੀ ਪੂਰਾ ਹੋਊ ਵਿਆਜ। ਓਏ ਮੂਲ ਤਾਂ ਉੱਥੇ ਦਾ ਉੱਥੇ ਖੜਾ ਰਹੂ।
ਪਹਿਲਾਂ ਤਵੀਆਂ ਫੇਰ ਸੁਹਾਗਾ, ਵਿਕਿਆ ਵਿੱਚ ਗਰੀਬੀ। ਵਕਤ ਪਏ ਤੋਂ ਪਾਸਾ ਵੱਟ ਗਏ ਰਿਸ਼ਤੇਦਾਰ ਕਰੀਬੀ।
ਵਕਤ ਪਏ ਤੋਂ ਪਾਸਾ ਵੱਟ ਗਏ ਰਿਸ਼ਤੇਦਾਰ ਕਰੀਬੀ, ਮਤਲਬ ਵੇਲੇ ਪੈਂਦੇ ਸੀ ਜੋ ਨੇੜੇ ਹੋ ਕੇ, ਮਤਲਬ ਵੇਲੇ ਪੈਂਦੇ ਸੀ ਜੋ। ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ।
Don't wanna sleep in, cause I got something to prove. I gotta take what I hate and finally make a move. I think of you and all the shit you don't do. Well, I'ma make hella sure that I don't become you. I have no regrets, yeah, I'll tie up my chest. I'll never forget what it's like to be in debt. Been stabbed in the back.
ਬਾਬਾ ਸ਼ੇਖ ਫਰੀਦ ਆਗਮਨ ਪੁਰਬ ਦੋ ਹਜ਼ਾਰ ਚੌਵੀ ਦੀ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਬਾਬਾ ਸ਼ੇਖ ਫਰੀਦ ਆਗਮਨ ਪੁਰਬ ਜੋ ਫਰੀਦਕੋਟ ਵਿਖੇ ਮਨਾਇਆ ਜਾਂਦਾ ਕੌਮੀ ਪੱਧਰ ਤੇ, ਇਸ ਦੇ ਵਿੱਚ ਬੜੇ ਜ਼ਿੰਦਗੀ ਦੇ ਜਿਹੜੇ ਖੂਬਸੂਰਤ ਰੰਗ ਹੁੰਦੇ ਨੇ। ਇਸੇ ਰੰਗਾਂ ਦੇ ਵਿੱਚ ਅੱਜ ਅਠਾਰਵਾਂ ਤਰਕਸ਼ੀਲ ਮੇਲਾ ਜਿਹੜਾ ਅਸੀਂ ਇੱਥੇ ਕਰਵਾ ਰਹੇ ਹਾਂ। ਉਸ ਤਰਕਸ਼ੀਲ ਮੇਲੇ ਦੇ ਵਿੱਚ ਇੱਕ ਵਿਗਿਆਨਕ ਸੋਚ ਬਣਾਉਣ ਦੇ ਲਈ ਔਰ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚੋਂ ਅ, ਕੱਢਣ ਦੇ ਲਈ, ਵਹਿਮਾਂ ਭਰਮਾਂ ਦੇ ਵਿੱਚੋਂ ਕੱਢਣ ਲਈ, ਕਿਰਤ ਦੇ ਨਾਲ ਜੁੜਨ ਦੇ, ਨਸ਼ਿਆਂ ਤੋਂ ਦੂਰ ਕਰਨ ਦੇ ਲਈ ਜਿਹੜੇ ਸੁਨੇਹੇ ਦਿੱਤੇ ਗਏ ਆ। ਔਰ ਇਸ ਦੇ ਵਿੱਚ ਜਿਹੜਾ ਸੁਰਗ ਦੀ ਧਰਤੀ ਔਰ ਜਿਹੜੀ ਆ ਇਹ ਜੋ ਅੱਜ ਮੌਜੂਦਾ ਹਾਲਾਤ ਨੇ ਨਸ਼ਿਆਂ ਬਾਰੇ, ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਸ਼ਮਸ਼ਾਨ ਘਾਟ ਨੂੰ ਜਾ ਰਹੀਆਂ, ਉਹਨਾਂ ਬਾਰੇ ਜਾਗਰੂਕ ਕਰਨ ਦੇ ਲਈ ਇੱਕ ਜਿਹੜਾ ਸਾਡਾ ਨਾਟਕ ਖੇਡਿਆ ਗਿਆ। ਉਸ ਤੋਂ ਬਾਅਦ ਬੇਗਮੋ ਦੇ ਧੀ, ਇਹ ਜਿਹੜਾ ਨਾਟਕ ਹੈ ਸਾਡਾ, ਇਹ ਜਿਹੜਾ ਔਰਤਾਂ ਦੇ ਵਿੱਚ ਆਤਮ ਵਿਸ਼ਵਾਸ ਪੈਦਾ ਕਰਨ ਦੇ ਲਈ ਇਹ ਆ ਇਹ ਅਹ, ਖੇਡਿਆ ਗਿਆ। ਉਸ ਤੋਂ ਇਲਾਵਾ ਮਰਦ ਦਲੇਰ ਕਦੇ ਵੀ ਖੁਦਕੁਸ਼ੀਆਂ ਨਹੀਂ ਕਰਦੇ। ਅੱਜ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਵੀਰ ਖੁਦਕੁਸ਼ੀਆਂ ਕਰ ਰਹੇ ਨੇ, ਇੱਥੋਂ ਤੱਕ ਕਿ ਬੱਚੇ ਵੀ ਕਈ ਵਾਰੀ ਪੇਪਰਾਂ 'ਚ ਘੱਟ ਨੰਬਰ ਆਉਣ ਖੁਦਕੁਸ਼ੀਆਂ ਕਰ ਰਹੇ ਨੇ। ਇਹ ਖੁਦਕੁਸ਼ੀਆਂ ਤੋਂ ਜਿਹੜਾ ਜਾਗਰੂਕ ਕਰਨ ਦੇ ਲਈ ਇਹ ਵੀ ਅਸੀਂ ਇਸ ਤਰ੍ਹਾਂ ਦਾ ਜਿਹੜਾ ਇੱਕ ਸੁਨੇਹਾ ਜਿਹੜਾ ਸਮਾਜ ਨੂੰ ਦਿੱਤਾ ਕਿ ਖੁਦਕੁਸ਼ੀਆਂ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ। ਇਸ ਕਰਕੇ ਇਸ ਤੋਂ ਇਲਾਵਾ ਜਿਹੜੀਆਂ ਹੋਰ ਸਾਡੀਆਂ ਕੋਰੀਓਗ੍ਰਾਫੀਆਂ, ਬੇਬੇ ਮੈਂ ਸੰਤ ਬਣਾਂਗਾ, ਇਸ ਦੇ ਵਿੱਚ ਹੀ ਜਿਹੜੇ ਲੋਕ ਆ ਵਹਿਮਾਂ ਭਰਮਾਂ ਦੇ ਵਿੱਚ, ਪਖੰਡਵਾਦ ਦੇ ਵਿੱਚ, ਅ, ਜਾਦੂ ਟੂਣਿਆਂ ਦੇ ਵਿੱਚ ਜਿਹੜੇ ਫਸ ਰਹੇ ਨੇ, ਅਸੀਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਜਿਹੜਾ ਵਿਗਿਆਨਕ ਸੋਚ ਬਣਾਓ। ਇਸ ਕਰਕੇ ਅਸੀਂ ਇਸ ਤਰ੍ਹਾਂ ਦਾ ਗਾ, ਪੰਡਤ ਜੀ ਕੀ ਇਹ ਲਾਲ ਮੇਰਾ ਮਾਂ ਪਿਓ ਦਾ ਨਾਂ ਚਮਕਾਏਗਾ, ਇਹ ਕੋਰੀਓਗ੍ਰਾਫੀ ਹੈ ਸਾਡੇ। ਇਸ ਦੇ ਵਿੱਚ ਕੀ ਹੈ ਕਿ ਨੌਜਵਾਨਾਂ ਨੂੰ, ਉਹਨਾਂ ਨੂੰ ਇਹ ਪੁੱਛਿਆ ਗਿਆ ਵੀ ਕੀ ਸਾਡਾ ਨੌਜਵਾਨ ਅੱਜ ਮਾਂ ਪਿਓ ਦਾ ਨਾਂ ਚਮਕਾਵੇਗਾ, ਕੀ ਕਰੇਗਾ? ਤਾਂ ਉਸ ਨੂੰ ਅਖੀਰ ਦੇ ਵਿੱਚ ਸੁਨੇਹਾ ਦਿੱਤਾ ਗਿਆ ਕਿ ਭਗਤ ਸਰਾਭੇ ਵਰਗੀ ਤੁਸੀਂ ਸੋਚ ਰੱਖੋ ਔਰ ਸਾਡੇ ਸਮਾਜ ਦੀ ਜਿਹੜੀ ਵਧੀਆ ਸਿਰਜਣਾ ਕਰੋ ਜੀ। ਇਹ ਸਾਡਾ ਜਿਹੜਾ ਸੰਦੇਸ਼ ਦਿੱਤਾ ਗਿਆ ਜੀ।
ਇੱਕ ਸੋਸ਼ਲ ਮੀਡੀਆ ਤੇ ਜਿਹੜੇ ਹੈਗੇ ਆ ਬਾਬਿਆਂ ਦੀਆਂ ਵੀਡੀਓ ਬਹੁਤ ਵਾਇਰਲ ਹੋ ਰਹੀਆਂ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂ, ਉਹਦੇ ਵਿੱਚ ਕਈ ਲੋਕ ਨੇ, ਸਾਡੇ ਬਾਬੇ ਕਾਹਦੇ ਆ, ਕਈ ਤਾਂਤਰਿਕ ਲੋਕ ਨੇ, ਉਹ ਇਸ ਤਰ੍ਹਾਂ ਕਰਕੇ ਪੁੱਛਾਂ ਦੇਣ ਦਾ ਬਹਾਨਾ ਕਰਕੇ, ਕੀਤਾ ਕਰਾਇਆ ਕਰਕੇ, ਕਾਲੇ ਇਲਮਾਂ ਦਾ, ਉਹਨਾਂ ਨੂੰ ਵੀ ਅਸੀਂ ਇੱਥੇ ਚੈਲੰਜ ਕੀਤਾ ਜੀ। ਇਸ ਮੇਲੇ ਦੇ ਵਿੱਚ ਚੈਲੰਜ ਕੀਤਾ, ਜੇ ਉਹਨਾਂ ਕੋਲ ਕੋਈ ਕਾਲਾ ਇਲਮ ਹੈ, ਜੇ ਉਹਨਾਂ ਕੋਲ ਇਸ ਤਰ੍ਹਾਂ ਦੀ ਕੋਈ ਗੈਬੀ ਸ਼ਕਤੀ ਹੈਗੀ ਆ, ਉਹ ਅੱਜ ਇੱਥੇ ਮੈਦਾਨ 'ਚ ਆਉਣ ਫਰੀਦਕੋਟ ਦੀ ਧਰਤੀ ਦੇ ਉੱਤੇ, ਤਾਂ ਸਾਡਾ ਜਿਹੜਾ ਤਰਕਸ਼ੀਲ ਸੁਸਾਇਟੀ ਦਾ ਉਹ ਸਾਥੋਂ ਨਾਮ ਲਿਜਾ ਸਕਦੇ ਜੀ।